ਹਾਂਜੀ, ਸਵਾਗਤ ਹੈ ਜੀ, welcome ਕਰਦੇ ਹਾਂ ਜੀ, ਜੀ ਆਇਆਂ ਨੂੰ ਤੁਹਾਡਾ ਆਪਣੇ ਹਰਮਨ ਪਿਆਰੇ ਪ੍ਰੋਗਰਾਮ ਕੁੱਤੇ ਖਾਣੀ ਦੇ ਵਿੱਚ। ਨਹੀਂ, ਕਿਉਂਕਿ ਅੱਜ ਦੀ ਵੀਡੀਓ ਕੁੱਤੇ ਖਾਣੀ ਨਹੀਂ, ਅੱਜ ਦੀ ਵੀਡੀਓ ਹੈ ਐਕਸਪੋਜ਼ ਵੀਡੀਓ।
ਮੈਨੂੰ ਪੰਜਾਬੀ ਬੋਲ, ਮੈਨੂੰ ਅੰਗਰੇਜ਼ੀ ਜੀ ਨਹੀਂ ਆਉਂਦੀ।
ਇਹ ਪੰਜਾਬੀ 'ਚ ਕਹਿੰਦੇ ਨੇ ਢਿੱਡ ਤੋਂ ਕੱਪੜਾ ਚੱਕਣਾ। ਹਾਂਜੀ, ਢਿੱਡ ਤੋਂ ਕੱਪੜਾ ਚੱਕਣ ਵਾਲੀ ਵੀਡੀਓ। ਤੇ ਅਸੀਂ ਆਪਣੇ ਢਿੱਡ ਤੋਂ ਕੱਪੜਾ ਨਹੀਂ ਚੱਕਾਂਗੇ, ਇਸ ਬੱਚੇ ਦੇ ਢਿੱਡ ਤੋਂ ਕੱਪੜਾ ਚੱਕਾਂਗੇ। ਹਾਂਜੀ।
मेरे देश के युवाओं के लिए।
ਤੇ ਆਵਾਜ਼ ਮੱਠੀ ਨਹੀਂ ਕਰਨੀ, ਨਾ ਹੈੱਡਫੋਨ ਲਾਣੇ। ਜਦੋਂ ਕਰਨ ਔਜਲੇ ਦਾ ਗੀਤ ਆਇਆ, ਡੀਜਿਆਂ ਤੇ ਸੁਣ ਸਕਦੇ, ਆਪਣੇ ਮਾਵਾਂ ਭੈਣਾਂ ਦੇ ਵਿੱਚ ਬਹਿ ਕੇ ਸੁਣ ਸਕਦੇ, ਉਦੋਂ ਆਵਾਜ਼ ਮੱਠੀ ਕਰਦੇ? ਰੀਲ ਤੇ ਜਦੋਂ ਗਾਣਾ ਦਾ ਮਦਰ ਫਕਰ, ਸਹੁੰ ਖਾ ਕੇ ਦੱਸੋ ਬਾਬੇ ਦੀ, ਨਹੀਂ ਨਾ ਕਰਦੇ। ਸਾਡੇ ਵਾਰੀ ਵੀ ਨਹੀਂ ਕਰਨਾ। ਜੇ ਕੀਤਾ ਨਾ ਅੰਨ ਮਨ ਜਿਹਨੇ ਸਾਡੇ ਵਾਰੀ ਆਵਾਜ਼ ਮੱਠੀ ਕੀਤੀ, ਫੁੱਦੀ ਜਿਉਣ ਦੇ। ਦੋਗਲਾਪਨ ਨਹੀਂ ਦਿਖਾਣਾ। ਇਹ ਬੱਚੀ ਵੇਖੋ।
नहीं बेटा, ये ठीक नहीं है।
ਅੱਜ ਦੇ ਜ਼ਮਾਨੇ 'ਚ ਸੱਚਾ ਪਿਆਰ ਨਹੀਂ ਮਿਲਦਾ। ਪਿਆਰ ਹੋਵੇ ਤੇ ਕਿੰਮੀ ਭਾਬੀ ਤੇ ਪਵਨ ਭਾਜੀ ਵਰਗਾ। ਆਏ ਹਾਏ, मेरे दिल में यूं ही रहना, प्यार बन के आए मेरी जिंदगी में तू बहार बन के। ਆਹਾ, ਐ ਹੁੰਦਾ ਹੈ ਪਿਆਰ, ਇਹਨੂੰ ਕਹਿੰਦੇ ਨੇ ਸੱਚਾ ਪਿਆਰ। ਵੇਖ ਲੈ, ਉੱਥੇ ਚੱਕਦਾ ਲੱਗਾ ਭਾਬੀ ਨੂੰ ਖਾ ਚੱਲਾ ਭੈਣ ਚੋਦ। ਯਾਰ ਇਹਨਾਂ ਦਾ ਪਿਆਰ ਵੇਖ ਕੇ ਨਾ ਮੇਰਾ ਖੜਾ ਹੋ ਜਾਂਦਾ। ਓ ਅੰਨੀ ਦਿਓ ਲੂਣ ਕੰਡਾ ਭੈਣ ਚੋਦ ਯਾਰ, ਡਰਟੀ ਮਾਈਂਡ। ਆ ਮੇਨ ਗੱਲ ਤੇ ਆਈਏ, ਮੇਨ ਗੱਲ ਇਹ ਵੇ ਕਿ ਜਦੋਂ ਆਪਾਂ ਇਹ ਆਪਣਾ, ਮੈਂ ਇੱਥੇ ਰਿਕਾਰਡਿੰਗ ਲਾਦਾ, ਸਕਰੀਨ ਰਿਕਾਰਡਿੰਗ, ਤਾਂ ਜੋ ਤੁਹਾਨੂੰ ਵੀ ਸਮਝ ਲੱਗ ਸਕੇ ਕਿ ਮੈਂ ਕੀ ਵੇਖ ਰਿਹਾ। ਹਾਂਜੀ, ਵੇਖੋ, ਤੁਹਾਨੂੰ ਮੈਂ ਸਾਰੀ ਗੱਲਾਂ ਸਮਝਾਉਣਾ। ਆਪਾਂ ਇਹਨਾਂ ਦਿਨਾਂ ਦੇ ਵਿੱਚ ਨਾ ਇੱਥੇ ਲਿਖੋ, ਵੇਖਿਓ, ਤੁਹਾਨੂੰ ਮੈਂ ਇੱਕ ਚੀਜ਼ ਦੱਸਦਾ। Uppal farm ਇਦਾਂ ਲਿਖ ਕੇ ਸਰਚ ਕਰੋ ਨਾ, ਤੇ ਤੁਹਾਡੇ ਸਾਹਮਣੇ ਕੀ ਆਏਗਾ? ਇਹਨੂੰ ਮਾੜਾ ਸਕਰੋਲ ਕਰੋ, ਇਹ 1 ਮਿਲੀਅਨ ਵਿਊ ਹੈ ਵੀਡੀਓ, 25,000, 3 ਲੱਖ, ਕਿੰਨੀਆਂ। ਤੇ ਇਹ ਵੀਡੀਓ ਨੇ ਇਸ ਕੁੜੀ ਦੀਆਂ, ਇਹਦੀ ਵੀਡੀਓ ਹੋਈ ਵਾਇਰਲ ਪ੍ਰਾਈਵੇਟ, ਆਪਣੇ ਮੰਗੇਤਰ ਦੇ ਨਾਲ, ਹੋਣ ਵਾਲੇ ਮੰਗੇਤਰ ਦੇ ਨਾਲ ਇਹ ਕਰ ਰਹੀ ਸੀ ਗੱਡੀ 'ਚ, ਜੋ ਵੀ ਹਸਬੈਂਡ ਵਾਈਫ ਕਰਦੇ ਨੇ, ਤੇ ਉਹ ਵੀਡੀਓ ਲੀਕ ਹੋ ਗਈ। ਕਿਹਨੇ ਕੀਤੀ ਤੁਹਾਨੂੰ ਦੱਸਦਾ, ਸਾਰੀ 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 ਗੱਲਬਾਤ ਦੱਸਦਾ। ਕਮੈਂਟ ਪੜ੍ਹਿਓ, ਇਹ ਝੂਠ ਹੈ ਜਾਂ ਸੱਚੀ ਵਾਇਰਲ ਹੋਈ ਉਹ ਵੀਡੀਓ, ਹੈ ਨਾ? जिसे चाहिए ਲਾਈਕ ਕਰੋ, ਵੀਡੀਓ ਆਟੋਮੈਟਿਕ ਆ ਜਾਏਗੀ। ਇਹ ਵੇਖੋ ਕਿੱਡੀ ਸੇਵਾ ਕਰਨ ਡਏ ਨੇ ਕਮੈਂਟਾਂ 'ਚ। ਸਿਰਫ ਇੱਕ ਦੋ ਬੰਦੇ ਨੇ ਕਿਹਾ ਕੋਈ ਕਸਰ ਨਾ ਛੱਡਿਓ ਕਿਸੇ ਦੀ ਧੀ ਭੈਣ ਨੂੰ ਬਦਨਾਮ ਕਰਨ ਦੀ, ਤੇ ਬਾਕੀ ਸਾਰੇ ਅੱਜ ਇਹਨੇ ਕਿਹਾ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ। ਬਾਕੀ ਸਾਰੇ ਸੈਂਡ, ਲਾਈਕ ਕਰੋ, 100% DM ਕਰੂੰਗਾ, ਮੇਰੇ ਕੋਲ ਸਾਰੇ ਪਾਰਟ ਨੇ, ਬੁੰਡ ਜੱਲਾ ਭੈਣ ਚੋ ਸਾਰੇ ਪਾਰਟ ਨੇ ਤੇ ਫੁੱਦੀ ਲੋਟ ਕੇ ਇੱਦੇ 17 ਪਾਰਟ ਨੇ। ਵੇਖ ਯਾਰ, ਲੋਕੀ ਭੈਣ ਚੋ ਨਜ਼ਾਰੇ ਲੈਂਦੇ ਨੇ। ਇਹ ਨਹੀਂ ਕੋਈ ਕਹਿੰਦਾ ਵੀ ਯਾਰ ਡਿਲੀਟ ਕਰੋ, ਕੀ ਹੋ ਗਿਆ, ਰਿਪੋਰਟ ਮਾਰੋ। ਨਹੀਂ, ਇਸ ਪਾਸੇ ਨਹੀਂ ਆਣਾ, ਮਜ਼ੇ ਲੈਣੇ ਨੇ। ਵੀਡੀਓ ਵੇਖ ਕੇ ਫਿਰ ਹੱਥ ਰੱਸੀ ਕਰਨੀ ਬਾਥਰੂਮ ਜਾ ਕੇ, ਬਸ ਇੰਨਾ ਹੀ ਇਹਨਾਂ ਦਾ ਵੇ।
इतना ही नहीं, उसका वीडियो बना करके देश के लोगों को चिढ़ाने का काम करते हैं।
ਇਹ ਵੀਡੀਓ ਲੀਕ ਕਿੱਦਾਂ ਹੋਈਆਂ ਪਤਾ ਤੁਹਾਨੂੰ? ਲੀਕ ਕਿੱਦਾਂ ਹੋਈਆਂ ਕਿਸੇ ਨੂੰ ਨਹੀਂ ਪਤਾ। ਮੈਂ ਦੱਸਦਾ ਤੈਨੂੰ ਵੀਡੀਓ ਕਿੱਦਾਂ ਲੀਕ ਹੋਈਆਂ। ਵੀਡੀਓ ਇੱਦਾਂ ਲੀਕ ਹੋਈਆਂ ਕਿ ਇਸ ਕੁੜੀ ਦਾ ਹੋਇਆ ਸੀ ਰਿਸ਼ਤਾ, ਇਸ ਕੁੜੀ ਦਾ ਇਸ ਮੁੰਡੇ ਨਾਲ ਰਿਸ਼ਤਾ, ਉੱਦਾਂ ਨਹੀਂ ਰੋਕਾ ਨਹੀਂ ਸੀ ਹੋਇਆ ਤੇ ਨਾ ਅੱਜ ਤੱਕ ਕੋਈ ਆਫੀਸ਼ੀਅਲੀ ਇੰਗੇਜਮੈਂਟ ਹੋਈ ਸੀ। ਕੁੜੀ ਦੇ ਘਰਦਿਆਂ ਨੇ, ਮੁੰਡੇ ਦੇ ਘਰਦਿਆਂ ਨੇ ਪਸੰਦ ਕੀਤਾ ਇੱਕ ਦੂਜੇ ਨੂੰ ਤੇ ਕਿਹਾ ਵੀ ਚੱਲ ਥੋੜ੍ਹੇ ਕੁ ਦਿਨਾਂ ਬਾਅਦ ਰੋਕਾ ਕਰ ਦਿੰਦੇ ਰਿਸ਼ਤਾ। ਇਹਨਾਂ ਦਾ ਆਪਸ 'ਚ ਰਿਸ਼ਤਾ ਹੋਣ ਵਾਲਾ ਸੀ। ਤੇ ਫਿਰ ਤੁਹਾਨੂੰ ਪਤਾ ਅੱਜ ਕੱਲ੍ਹ ਦੀ ਜੈਨਜ਼ੀ ਜਨਰੇਸ਼ਨ ਇੱਕ ਦੂਜੇ ਨੂੰ ਜਦੋਂ ਵੇਖਦੀ ਨੰਬਰ ਨੰਬਰ ਐਕਸਚੇਂਜ ਕਰ ਹੀ ਲੈਂਦੀ ਏ, ਤੇ ਚੱਲਾਂਗੇ ਇਸ ਮਾਹਲ ਕਿਤੇ ਕੌਫੀ ਕੂਫੀ ਤੇ, ਹਨਾ।
क्या यही गुनाह है मेरा?
ਆਣ ਜਾਣ ਸੀ ਯਾਰ, ਇਹ ਨਹੀਂ ਕੋਈ ਲੋਫਰ ਸੀ। ਆ ਵੇਖੋ ਨਾ, ਉਹਦੇ ਘਰਦਿਆਂ ਨੂੰ ਮਿਲਦਾ ਸੀ। ਇਹ ਕੁੜੀ ਦਾ ਡੈਡੀ ਹੈ ਗੱਭੇ ਖੜਾ, ਮੁੰਡਾ ਹੈ, ਸਮਝੇ ਗੱਲ, ਉਹਨਾਂ ਵਾਸਤੇ ਗਿਫਟ ਲੈ ਕੇ ਆਉਣਾ। ਇਹ ਸਾਰੇ ਇੱਕ ਦੂਜੇ ਦੇ ਪਰਿਵਾਰ ਆਪਸ 'ਚ ਮਿਲਦੇ ਸੀ, ਇੱਦਾਂ ਦੀ ਗੱਲ ਨਹੀਂ ਵੀ ਸਿਰਫ ਇਕੱਲੇ ਕੁੜੀ ਮੁੰਡਾ ਜਾਣਦੇ ਸੀ। ਜਾਂ ਮੈਂ ਚਿਹਰੇ ਚੱਲ ਬਲਰ ਕੀਤੇ ਨੇ ਲੋਕਾਂ ਦੀਆਂ ਧੀਆਂ ਭੈਣਾਂ ਨੇ, ਵੀ ਦੋਨਾਂ ਪਰਿਵਾਰਾਂ ਦਾ ਆਪਸ 'ਚ ਮਿਲਣਾ ਜੁਲਣਾ ਹੋ ਗਿਆ ਸੀ, ਇੱਦਾਂ ਦੀ ਗੱਲ ਨਹੀਂ। ਤੇ ਇਹਨਾਂ ਦਾ ਰਿਸ਼ਤਾ ਹੋਣ ਵਾਲਾ ਸੀ ਤੇ ਮੁੰਡੇ ਤੇ ਪਤਾ ਨਹੀਂ ਕੀ ਚੁੱਲ ਮਚੀ, ਮੈਨੂੰ ਨਹੀਂ ਸਮਝ ਆਈ ਵੀ ਕਿਸੇ ਦੇ ਵਿਆਹਾਂ ਤੇ ਵੀ ਜਾਂਦੇ ਸੀ ਵੇਲਾ, ਹਸਬੈਂਡ ਵਾਈਫ ਹੀ ਬਣ ਕੇ ਜਾਂਦੇ ਸੀ, ਵੀ ਹਰ ਇੱਕ ਨੂੰ ਰਿਸ਼ਤੇਦਾਰਾਂ ਨੂੰ ਵੀ ਲੱਗਦਾ ਵੀ ਵਿਆਹੇ ਨੇ। ਪਰ ਪਤਾ ਨਹੀਂ ਇਹਦੀ ਬੁੰਡ 'ਚ ਕੀ ਖੁਰਕ ਹੋਈ ਮੁੰਡੇ ਤੇ, ਮੈਨੂੰ ਨਹੀਂ ਸਮਝ ਆਈ। ਏਡਾ ਸੋਹਣਾ ਸੁਨੱਖਾ ਉਸਤਾਦ, ਤੂੰ ਇੱਥੇ ਕਿਹੜੇ ਕੰਮਾਂ 'ਚ ਪਿਆ ਭੈਣ ਚੋਦ? ਯਾਰ ਤੇਰੀ ਲੁੱਕ ਪਤਾ ਮਰਦਾਂ ਵਾਲੀ ਏ ਤੇ ਕੰਮ ਤੇਰੇ ਭੈਣ ਚੋਦ ਸ਼ਕਤੀ ਕਪੂਰ ਵਾਲੇ ਨੇ। ਇਹ ਵੇਖ ਕੁੜੀ ਨੂੰ ਕੀ ਕਹਿਣ ਡਿਆ ਹੁਣ, ਇਹ ਮੁੰਡੇ ਦਾ ਨਾਂ ਪ੍ਰਭ, ਤੇ ਕੁੜੀ ਨੂੰ ਮੈਸੇਜ ਕਰਕੇ ਕੀ ਕਹਿੰਦਾ ਪਿਆ, ਆ ਜਾ ਬਾਹਰ, ਅਜੇ ਤੱਕ ਕੁਛ ਨਹੀਂ ਆਇਆ, ਆ ਜਾ ਬਾਹਰ ਫਿਰ ਕੀ ਆ। ਕੁੜੀ ਕਹਿੰਦੀ ਨਹੀਂ, I am not okay ਯਾਰ, ਪ੍ਰਭ ਤੇਰੀ ਲੈਣੀ ਆ ਸਾਲੀਏ, ਆ ਜਾ। ਸਟਾਪ ਸੇਇੰਗ that ਪ੍ਰਭ, ਫਿਰ ਕੀ ਆ, ਪਹਿਲਾਂ ਤੇਰੇ ਨਾਲ ਇੰਨਾ ਕੁਝ ਕੀਤਾ, ਤੂੰ ਧੱਕੇ ਨਾਲ ਆਣਾ, ਫੇਰ ਦੇਖ ਲੈ ਮੈਂ ਘਰੇ ਆ ਜਾਣਾ, ਸੋਚ ਲਾ। ਨਹੀਂ, don't do that. Yes I will, ਤੈਨੂੰ ਚੱਕ ਕੇ ਲੈ ਕੇ ਜਾਣਾ ਪੈਣਾ ਫਿਰ ਲੱਗਦਾ। ਯਾਰ ਸਟੋਪ, ਮੈਂ ਗੋਲੀਆਂ ਚਲਾ ਦੇਣੀਆਂ ਆ ਕੇ ਘਰੇ। ਪ੍ਰਭ ਭਾਜੀ ਲੁੱਲੀ ਬਦਮਾਸ਼ ਵੀ ਨੇ ਪਾਰਟ ਟਾਈਮ। ਨਹੀਂ, ਇਹ ਜਿਹੜੀ ਕੁੜੀ ਕਹਿ ਰਹੀ ਯਾਰ ਪਹਿਲਾਂ ਵੀ ਆਹੀ ਕੁਝ ਕੀਤਾ, ਤੁਸੀਂ ਨਾ ਕਰਿਓ ਕੁਝ ਹੁਣ, ਇਹਦਾ ਮਤਲਬ ਪਹਿਲਾਂ ਵੀ ਕੁਝ ਕਰ ਚੁੱਕਾ ਹੈ। ਹੈਂ ਪ੍ਰਭ ਕਹਿੰਦਾ ਆ ਜਾ ਦੇਖ ਲੈ ਫਿਰ, ਪੁੱਤ ਪੁੱਤ ਨਹੀਂ ਹੈ ਮੈਂ ਤੂੰ, ਹਨਾ, ਕੋਈ ਨਾ ਤੈਨੂੰ ਮੈਂ ਦੱਸਦਾ ਫਿਰ ਕਿਹੜੀ ਆਪਦੇ ਘਰਦਿਆਂ ਨੂੰ ਵਿਆਹ, ਕਹਿ ਦੀ ਆਪਣੇ ਘਰਦਿਆਂ ਨੂੰ ਵਿਆਹ ਲੈ ਜਿੱਥੇ ਵਿਆਹਣੀ, ਤੇਰਾ ਖਲਾਰਾ ਪਾਊਂਗਾ ਚੱਜ ਨਾਲ, ਮੇਰੇ ਕੋਲ ਫੋਟੋਸ ਵੀਡੀਓ ਵੀ ਹੈਗੀਆਂ, ਕੱਲ੍ਹ ਨੂੰ ਦਿਖਾਊਂਗਾ ਸਾਰਿਆਂ ਨੂੰ, ਤੈਨੂੰ ਪਤਾ ਲੱਗ ਜਾਣਾ। ਨਹੀਂ ਪ੍ਰਭ ਇੱਦਾਂ ਦਾ ਹੈ ਨਹੀਂ ਕੁਝ। ਤੇ ਪ੍ਰਭ ਭਾਜੀ ਅੱਗੋਂ ਮੇਰੇ ਕੋਲ ਤਾਂ ਸਭ ਕੁਝ ਹੈਗਾ, ਭੇਜਦਾ ਉਹਨੂੰ ਫੋਟੋ, ਉਹਦੀ ਨਿਊਡ ਫੋਟੋ ਭੇਜਦਾ। ਤੇ ਅੱਗੋਂ ਕੁੜੀ ਕਹਿੰਦੀ what the fuck are you mad, when did you record this fuck ਯਾਰ, ਵੀ ਤੂੰ ਕਦੋਂ ਰਿਕਾਰਡ ਕੀਤੀ ਹੈ ਨਾ। ਪਤਾ ਇੱਕ ਵੀਡੀਓ ਵਾਇਰਲ ਹੋ ਰਹੀ ਜਿਸ 'ਚ ਕੁੜੀ ਤੇ ਮੁੰਡਾ ਗੱਡੀ 'ਚ ਲੱਗੇ ਨੇ, ਇਹ ਉਹ ਵੀਡੀਓ ਭੇਜਦਾ ਮੁੰਡਾ ਕੁੜੀ ਨੂੰ ਵੀ ਮੈਂ ਤੇਰੀ ਵੀਡੀਓ ਰਿਕਾਰਡ ਕੀਤੀ। ਤੇ ਕੁੜੀ ਕਹਿੰਦੀ ਕਦੋਂ ਮੇਰੀ ਰਿਕਾਰਡ ਕੀਤੀ? ਕਿਉਂਕਿ ਕੁੜੀ ਤੇ ਮੁੰਡਾ ਜਦੋਂ ਆਪਸ 'ਚ ਗੱਡੀ 'ਚ ਕਰ ਰਹੇ ਸੀ ਨਾ, ਤੁਹਾਨੂੰ ਮੈਂ ਸਾਰੀ ਗੱਲਬਾਤ ਦੱਸਦਾ ਵੇਖੋ, ਅੱਗੇ ਨਾ, ਕਿਉਂਕਿ ਇਹ ਅਸੀਂ ਆਪਣੇ ਤੌਰ ਤੇ ਰਿਸਰਚ ਕੀਤੀ ਹੈ ਪਿੰਡ ਲੈਵਲ ਤੇ, ਸਮਝ ਆਏ? ਇਹ ਕਿਸੇ ਨੂੰ ਨਹੀਂ ਪਤਾ, ਤਾਂ ਹੀ ਅਸੀਂ, ਕਿਉਂਕਿ ਵੀਡੀਓ ਤੇ 2 ਹਫ਼ਤੇ ਦੀਆਂ ਲੀਕ ਹੋਈਆਂ ਨੇ। ਤੇ ਮੈਂ ਫਰੈਸ਼ ਨੂੰ ਕਿਹਾ, ਮੈਂ ਕਿ ਯਾਰ ਇਹ ਕੀ ਦੂਜੇ ਕੁ ਦਿਨ ਬਾਅਦ ਪੰਜਾਬ 'ਚ ਵੀਡੀਓ ਲੀਕ ਹੋ ਜਾਂਦੀ, ਵੀ ਚੱਕਰ ਕੀ ਹੈ? ਫਿਰ ਰਿਸਰਚ ਕਰਾਈ ਤੇ ਇਹ ਪਤਾ ਲੱਗਾ। ਵੇਖੋ ਹੁਣ ਮੁੰਡੇ ਦਾ ਦੋਸਤ ਨਾ ਪ੍ਰਭ ਜਿਹੜਾ ਮੁੰਡਾ ਨਾ, ਇਹਦਾ ਇੱਕ ਦੋਸਤ ਹੈ ਇੰਦਰ, ਠੀਕ ਹੈ। ਇੰਦਰ ਭਾਜੀ ਕਿਸੇ ਮੁੰਡੇ ਨਾਲ ਗੱਲਬਾਤ ਕਰਕੇ ਕੀ ਕਹਿ ਰਿਹਾ, ਮੈਂ ਤੇ ਪ੍ਰਭ ਨੇ ਜੁਗਾੜ ਲਾ ਕੇ ਚੱਕ ਲਈ ਸੀ, ਸਨੈਪਾਂ ਵੀ ਬਣਾ ਲਈਆਂ ਸੀ। ਅੱਛਾ, ਇੱਦਾਂ ਮੰਨ ਗਈ ਸੀ ਸਾਲੀ? ਕੋਈ ਮੁੰਡਾ ਪੁੱਛਣ ਡਿਆ ਪ੍ਰਭ ਦੇ ਦੋਸਤ ਕੋਲੋਂ, ਇੱਦਾਂ ਮੰਨ ਗਈ ਸੀ ਸਾਲੀ? ਮੇਰੇ ਨਾਲ ਦੇ ਨਾਲ ਰਿਸ਼ਤਾ ਹੋਇਆ ਪ੍ਰਭ ਦੇ ਨਾਲ ਸੀ, ਫਿਰ ਅਸੀਂ ਬਹਾਨੇ ਨਾਲ ਚੱਕ ਲਈ ਸੀ, ਕੋਕ 'ਚ ਨੀਂਦ ਵਾਲੀ ਗੋਲੀ ਪਾਤੀ ਸੀ ਉਹਨੂੰ, ਸਾਲੀ ਪਤਾ ਨਹੀਂ ਲੱਗਾ। ਮੁੰਡਾ ਪੁੱਛਦਾ, ਪਤਾ ਲੱਗਣ ਨਹੀਂ ਦਿੱਤਾ ਸਾਲਿਆ ਅਸੀਂ, ਆਹ ਗੱਲਾਂ ਕਰੀ ਨਾ ਕਿਸੇ ਨਾਲ, ਮੇਰਾ ਯਾਰ ਨੂੰ ਵੀ ਨਾ ਪਤਾ ਲੱਗੇ, ਵੀ ਪ੍ਰਭ ਨੂੰ ਵੀ ਨਾ ਪਤਾ ਲੱਗੇ। ਇੰਦਰ ਤੇ ਪ੍ਰਭ ਦੋਸਤ ਨੇ, ਸਮਝਿਆ ਗੱਲ? ਤੇ ਕੋਈ ਤੀਸਰਾ ਪਰਸਨ ਇਹਨਾਂ ਕੋਲ ਪੁੱਛ ਰਿਹਾ ਤੇ ਉਹ ਦੱਸ ਰਿਹਾ, ਕਹਿੰਦਾ ਸਾਲੇ ਨਜ਼ਾਰੇ ਤੁਹਾਡੇ। ਤੇ ਜਾਣੀ ਕਿ ਉੱਥੇ ਤੀਸਰਾ ਮੁੰਡਾ ਵੀ ਉਪਲਬਧ ਸੀ ਉਸ ਟਾਈਮ ਤੇ। ਤੇ ਕੁੜੀ ਕਿਹਦੇ ਭਰੋਸੇ ਆਂਦੀ ਸੀ? ਆਪਣੇ ਮੰਗੇਤਰ ਦੇ ਭਰੋਸੇ, ਪ੍ਰਭ ਦੇ ਭਰੋਸੇ, ਕਿ ਚਲੋ ਕੁੜੀ ਨੂੰ ਹੋਈ ਜਾਂਦੀ ਕੁੜੀ। ਕਿਉਂਕਿ ਮੈਂ ਹਰ ਵਾਰੀ ਕੁੜੀਆਂ ਨੂੰ ਕਹਿੰਦਾ ਵੀ ਤੁਸੀਂ ਕਾਹਤੋਂ ਭੇਜਦੀਆਂ, ਤੁਹਾਡਾ ਦਿਮਾਗ ਪਾਗਲ ਹੈ। ਕੁੜੀਆਂ ਨੂੰ ਇਹ ਹੁੰਦਾ ਵੀ ਸਾਡਾ ਜੀਵਨ ਸਾਥੀ ਯਾਰ, ਚਲੋ ਮੈਂ ਬੁਆਏਫਰੈਂਡ ਨਾਲ ਤੇ ਰੁਕਦਾ ਸੀ, ਪਰ ਇੱਥੇ ਪੱਕੀ ਕਹੀਏ ਉਹਦੇ ਨਾਲ ਤੇ ਰਿਸ਼ਤਾ ਹੋਣ ਵਾਲਾ ਹੈ, ਦੋ ਪਰਿਵਾਰ ਆਪਸ ਚ ਉੱਠ ਬੈਠ ਰਹੇ ਨੇ, ਖਾਣਾ ਖਾ ਰਹੇ ਨੇ, ਇੱਥੇ ਤੱਕ ਹੁਣ ਬੰਦਾ ਕਿੱਥੇ ਤੱਕ ਸੇਫਟੀ ਵਰਤ ਲਏ ਯਾਰ। ਅਸੀਂ ਬੁਆਏਫਰੈਂਡ ਨੂੰ ਕਹਿ ਸਕਦੇ ਵੀ ਕੁੜੀ ਦਾ ਕਸੂਰ ਹੈ ਯਾਰ, ਤੂੰ ਕਿਉਂ ਵਿਆਹ ਤੋਂ ਪਹਿਲਾਂ ਬੁਆਏਫਰੈਂਡ ਬਣਾਇਆ, ਹਨਾ? ਇਹ ਤਾਂ ਮੰਗੇਤਰ ਹੈ, ਹੋਣ ਵਾਲਾ ਮੰਗੇਤਰ ਹੈ। ਜਦ ਧੀਆਂ ਭੈਣਾਂ ਕਿੱਥੋਂ ਕਿੱਥੇ ਕਿਹੜੇ ਰਿਸ਼ਤੇ 'ਚ ਫਿਰ ਸੁਰੱਖਿਅਤ, ਤੁਹਾਨੂੰ ਪਤਾ ਹੀ ਹੋਣਾ
भारत का नाम मिट्टी में मिलाने में लगे हुए हैं।
ਇਹ ਬੰਦਾ ਜਿਹੜਾ ਇਹ ਆਪਣੀ ਕੁੜੀ ਨੂੰ, ਮਤਰਈ ਕੁੜੀ ਨੂੰ ਹੀ ਵਜਾਂਦਾ ਰਿਹਾ ਵੀ ਸਾਲਿਆ ਜਿੱਦਾਂ ਦੀ ਮਰਜ਼ੀ ਧੀ ਤੇਰੀ ਏ, ਭਾਵੇਂ ਮਤਰਈ ਏ, ਭਾਵੇਂ ਜੋ ਮਰਜ਼ੀ ਹੈ, ਤੇ ਧੀ ਤੇ ਧੀ ਏ। ਪਰ ਨਹੀਂ, ਇਨਸਾਨੀਅਤ ਹਰਾਮ ਦੇ ਚ ਹੈ ਹੀ ਨਹੀਂ, ਕਾਮ ਚੜਿਆ ਇੱਥੇ ਭੈਣ ਚੋਦਾ ਚ। ਉਹ ਸਾਲੇ ਸਾਡੇ ਤੇ ਵੀ ਜਵਾਨੀ ਆਈ ਏ, ਲੋੜਾ ਲੈਣੀ ਦਿਓ, ਪਰ ਲੰਗੋਟ ਤੇ ਪੱਕੇ ਆ, ਤੁਹਾਡੇ ਵਾਂਗੂ ਨਹੀਂ ਜਗ੍ਹਾ ਜਗ੍ਹਾ ਤੇ ਜਾ ਗਿਆ।
इतना छोटा पहले कभी नहीं हुआ होगा।
ਫਿਰ ਕਈ ਵਾਰੀ ਕੁੜੀ ਨੇ ਕਹਿਣਾ ਵੀ ਮੈਂ ਨਹੀਂ ਆਣਾ, ਤੇ ਉਹ ਅੱਗੂ ਹਰਾਮ ਦੇ ਨੇ ਬਦਮਾਸ਼ੀ ਦਿਖਾਣੀ, ਵੇਖਿਓ।
ਉਹ ਆਵਾਜ਼ ਆਉਂਦੀ ਆ?
ਹਾਂਜੀ।
ਪ੍ਰਭ ਬੋਲਦਾ।
ਹਾਂ ਹਾਂ।
ਤੇ ਮੈਂ ਕਿਹਾ ਵੀ ਤੇਰਾ ਡੈਡੀ ਕਹਿੰਦਾ ਸੀਗਾ ਵੀ ਗੱਲ ਕਰਨੀ ਹਜ਼ੂਰ ਸਾਹਿਬ ਤੋਂ ਆਏ ਸੌਰੀ ਹਜ਼ੂਰ ਸਾਹਿਬ ਤੋਂ ਆ ਗਏ।
ਹਾਂ ਹਾਂ।
ਤੇ ਮੈਂ ਕਿਹਾ ਉਹਨੂੰ ਕਹੋ ਹੁਣ ਆਇਆ ਕਰ ਲਾ ਗੱਲ, ਘਰ ਦੇ ਬਾਹਰ ਹੀ ਆ।
ਕਿੱਥੇ ਆ?
ਹੁਣ ਤੁਹਾਡੇ ਘਰਾਂ ਬਾਹਰ ਆਉਣਾ, ਬਾਹਰ ਜਾਂ ਅਸੀਂ ਅੰਦਰ ਆਈਏ?
ਅੱਛਾ, ਇੱਕ ਮਿੰਟ, ਮੈਂ ਦੱਸਦੀ, ਰੁਕ ਜਾ।
ਉਹ ਕਾਹਦੀਆਂ ਤੁਹਾਡੀਆਂ ਬਦਮਾਸ਼ੀਆਂ ਫੁੱਦੀ ਹੋਣ ਦੇ? ਜਦੋਂ ਪੰਜਾਬ ਦਾ ਪਾਣੀ ਲੁੱਟਿਆ ਜਾਂਦਾ ਉੱਥੇ ਤੁਹਾਡੀ ਜ਼ਬਾਨ ਨਹੀਂ ਖੁੱਲਦੀ।
ਪਰ ਉਹਦੇ ਨਾਲ ਮੇਰੇ ਲਾਈਫ ਸਟਾਈਲ ਦੇ ਵਿੱਚ ਕੀ ਫਰਕ ਪੈਂਦਾ?
ਫੁੱਦੀ ਹੋਣ ਦੇ। ਫਿਰ ਕੁੜੀ ਜਦੋਂ ਨਹੀਂ ਨਾ ਮੰਨੀ ਤਾਂ ਉਹਦੇ ਘਰ ਗਿਆ। ਮੈਂ ਤੁਹਾਨੂੰ ਅਗਲੀ ਕਰਤੂਤ ਦਿਖਾਵਾਂ ਇਹਦੀ। ਆ ਮੁੰਡੇ ਆਪਣੇ ਨਾਲ ਦੇ ਦੋਸਤ ਲੈ ਗਏ ਆ। ਇਹ ਵੀਡੀਓ ਅੱਗੇ ਕਰਾਂ। ਹਾਂ, ਆਹ ਵੇਖੋ।
ਪਤਾ ਨਹੀਂ ਵੱਟੇ ਮਾਰਨ ਦੇ, ਡਾਂਗਾ ਮਾਰਨ ਡੇ ਨੇ, ਉਹਨੂੰ ਡਰਾਉਣ ਡੇ ਨੇ ਵੀ ਬਾਹਰ ਆ। ਲੈ ਇੱਥੇ ਕਾਹਦੀ ਮਰਦਾਨੀ ਯਾਰ, ਕੀ ਭੈਣ ਚੋਦ ਜਾਣਾ ਡਿਬੜੂਗੜ੍ਹ ਜੇਲ੍ਹ ਦੇ ਬਾਹਰ ਜਾ, ਜਿੱਥੇ ਬੰਦੀ ਸਿੰਘ ਬੰਦ ਨੇ, ਉੱਥੇ ਜਾ ਕੇ ਇਦਾਂ ਦਾ ਕਰੋ ਹਾਂ ਕੰਮ। ਅਗਲਿਆਂ ਨੇ ਆਹ ਡਾਂਗ ਜੇ ਬੁੰਡ ਚੋਂ ਕੱਢ ਕੇ ਮੂੰਹ ਥਾਣੀ ਨਾ ਕੱਢ ਦਿੱਤੀ। ਆ ਬਦਮਾਸ਼ੀ ਉੱਥੇ ਜੱਚਦੀ ਏ ਜਿੱਥੇ ਹੱਕ ਹੋਵੇ। ਕਾਹਦੇ ਲੋੜਾ ਲੈਣੀ ਤੇ ਉਹ ਇੱਥੇ ਵਿੱਚ ਚਪੇੜਾਂ ਹੀ ਖਾਣੀ ਇਦਾਂ ਦੇ। ਹੁਣ ਤੇਰੀ ਮਾਂ ਭੈਣ ਇੱਕ ਕਰਨ ਡੇ ਆ, ਜੇ ਕੋਈ ਇਹੀ ਕੋਈ ਚੱਜ ਦਾ ਕੰਮ ਕੀਤਾ ਹੁੰਦਾ, ਜੇ ਜੋ ਮਰਜ਼ੀ ਸਾਨੂੰ ਕਹਿ ਦੀ ਵੀ ਯਾਰ ਇਹ ਕੁੜੀ ਦੇ ਕਿਤੇ ਅਫੇਅਰ ਸੀ, ਅਸੀਂ ਤਾਂ ਕੀਤੀ ਵੀਡੀਓ ਵਾਇਰਲ, ਇਹ ਕੋਈ ਜਸਟੀਫਿਕੇਸ਼ਨ ਨਹੀਂ ਹੈ। ਜੇ ਕੋਈ ਕਿਸੇ ਕੁੜੀ ਨੂੰ ਕਿਸੇ ਦਾ ਮੁੰਡਾ ਨਹੀਂ ਪਸੰਦ ਆਇਆ, ਉਹ ਛੱਡ ਦੇਗੀ ਵੀ ਨਹੀਂ ਮੈਨੂੰ ਮੁੰਡਾ ਪਸੰਦ, ਤੁਸੀਂ ਵੀਡੀਓ ਵਾਇਰਲ ਕਰ ਦੋਗੇ ਉਹਦੀਆਂ। ਜੇ ਕੁੜੀ ਤੁਹਾਡੀ ਧੀ ਭੈਣ ਨਾਲ ਕੋਈ ਮਾੜਾ ਕੰਮ ਕਰ ਰਹੀ ਏ, ਠੀਕ ਏ, ਹੈਂ, ਤੁਹਾਡੇ ਘਰ ਦੇ ਬੱਚਿਆਂ ਨੂੰ ਪਰੇਸ਼ਾਨ ਕਰ ਰਹੀ, ਤੁਹਾਡੀ ਮਾਂ ਨੂੰ ਪਰੇਸ਼ਾਨ ਕਰ ਰਹੀ, ਚਲੋ ਫਿਰ ਵੀ ਫਿਰ ਅਸੀਂ ਕਹਿ ਸਕਦੇ ਹਾਂ ਵੀ ਯਾਰ ਇਹਨੇ ਤੰਗ ਆ ਕੇ ਕੀਤਾ ਹੈ, ਇਹਦੇ ਨਾਲ ਨਜਾਇਜ਼ ਹੋ ਰਹੀ। ਪਰ ਜਦੋਂ ਯਾਰ ਅਗਲੀ ਦਾ ਕੋਈ ਗੱਲ ਨਾ ਬਾਤ, ਭੈਣ ਚੋ ਤੁਸੀਂ ਯਾਰ ਧੱਕੇ ਨਾਲ ਹੀ ਆ ਪਿਓ ਸਾਰੀ ਉਮਰ ਧੌਣ ਚੱਕਣ ਜੋਗਾ ਨਹੀਂ ਛੱਡਿਆ ਤੂੰ ਹਰਾਮ ਦਿਆ, ਆਪਣੇ 2 ਮਿੰਟ ਦੇ ਸਵਾਦ ਵਾਸਤੇ ਕਾਹਦਾ। ਤੇ ਤੁਹਾਡੀ ਈਗੋ ਇੱਕ ਤੇ ਬੜੀ ਜਲਦੀ ਹਰਟ ਹੁੰਦੀ ਯਾਰ, ਸਾਲੀ ਸਮਝ ਨਹੀਂ ਆਉਂਦੀ। ਹੈਂ ਕੀ ਗੱਲਾਂ ਸੀ ਆ ਵੇਖੋ ਯਾਰ, ਬੜੀਆਂ ਗੱਲਾਂ ਨੇ ਮੇਰੇ ਕੋਲ, ਬੜੇ ਸਕਰੀਨਸ਼ਾਟ, ਮੈਨੂੰ ਸਮਝ ਨਹੀਂ ਆਣੀ ਮੈਂ ਤੁਹਾਨੂੰ ਕਿਹੜਾ ਦਿਖਾਵਾਂ। ਆਹ ਚੈਨਲ ਸੀ ਕੁੜੀ ਦਾ, ਇਹ ਵੀ ਬੰਦ ਕਰ ਗਈ ਵਿਚਾਰੀ। ਹੈਂ, ਹਾਲਾਂਕਿ ਅੱਜ ਕੱਲ੍ਹ ਦੀਆਂ ਕੁੜੀਆਂ ਰੀਲਾਂ ਬਣਾਉਂਦੀਆਂ ਨੇ, ਆ ਬਾਂਦਰਾਂ ਵਾਂਗੂ ਟਪੂਸੀਆਂ ਮਾਰਦੀਆਂ ਨੇ, ਆਹ ਵੇਖ ਆ ਪਿਛਵਾੜਾ ਦਿਖਾਉਂਦੀਆਂ ਨੇ, ਪਰ ਉਹ ਫਿਰ ਵੀ ਆਪਣੇ ਪਿਓ ਦਾ ਹੱਥ ਵਟਾ ਰਹੀ ਸੀ। ਇੱਦਾਂ ਦੀਆਂ ਕੁੜੀਆਂ ਲੱਭਦੀਆਂ ਜਿਹੜਾ ਮਾਂ ਬਾਪ ਦਾ ਹੱਥ ਵਟਾਵੇ? ਖੇਤੀ ਕਰਨ ਵਾਲੀਆਂ ਕੁੜੀਆਂ, ਉਹ ਕੁੜੀਆਂ ਤੇ ਭੈਣ ਜਦੋਂ ਡੰਗਰਾਂ ਦੇ ਰੂਮ 'ਚ ਜਾ ਕੇ ਖੁਸ਼ ਨਹੀਂ ਅੱਜ ਕੱਲ੍ਹ। ਕੁੜੀਆਂ ਡੰਗਰਾਂ ਦੇ ਕੋਲੋਂ ਨਹੀਂ ਲੰਘ ਕੇ ਰਾਜੀ ਵੀ ਸਾਨੂੰ ਸ਼ਰਮ ਆਉਂਦੀ, ਮੁਸ਼ਕ ਆਉਂਦੀ। ਉਹ ਤਾਂ ਫਿਰ ਖੇਤਾਂ 'ਚ ਜਾ ਕੇ ਯਾਰ ਮੁੰਡਿਆਂ ਨਾਲੋਂ ਵੱਧ ਕੇ ਕੰਮ ਕਰਦੀ ਏ। ਫਿਰ ਕਹਿੰਦੇ ਅਸੀਂ ਕਹਿੰਦੇ ਧੀਆਂ ਕੰਮ ਨਹੀਂ ਕਰਦੀਆਂ, ਧੀਆਂ ਮੁੰਡਿਆਂ ਦੇ ਬਰਾਬਰ ਨਹੀਂ, ਤੇ ਜਦੋਂ ਆਉਂਦੀਆਂ ਨੇ ਤੇ ਫਿਰ ਇਦਾਂ ਦੇ ਕੁੱਤੇ ਬੰਦੇ ਉਹਨਾਂ ਦਾ ਕੀ ਹਾਲ ਕਰਦੇ ਨੇ।
एक नहीं, कई सालों से जारी है दरिंदगी का वो खेल।
ਵੀਡੀਓ ਬਣਾਉਣ ਦਾ ਸਿਰਫ ਇੱਕ ਮਕਸਦ ਸੀ ਕਿ ਅਸੀਂ ਵੀ ਕਹਿ ਸਕਦੇ ਕਿ AI ਹੈ, ਕੁੜੀ ਵੀ ਕਹਿ ਸਕਦੀ ਸੀ ਕਿ AI ਹੈ। ਮਕਸਦ ਸਿਰਫ ਇਹ ਵੇ ਕਿ ਇਦਾਂ ਦੇ ਫੁੱਦੂ ਬੰਦਿਆਂ ਤੋਂ ਬਚ ਕੇ ਬਸ। ਠੀਕ ਹੈ ਜੀ। ਬਾਕੀ ਜਿੱਥੇ ਵੀ ਤੁਹਾਨੂੰ ਇਹ ਵੀਡੀਓ ਮਿਲਦੀ ਹੈ ਉਹਨੂੰ ਡਿਲੀਟ ਕਰੋ ਯਾਰ, ਪਰਦਾ ਪਾਣਾ ਸਿੱਖੋ, ਕੱਜਣਾ ਸਿੱਖੋ ਕਿ ਇਹਦੀ ਧੀ ਭੈਣ ਦੀ ਇੱਜ਼ਤ ਖਿਲਾਰਦੇ ਨੇ। ਆ ਗਈ ਆ ਗਈ ਸੋਸ਼ਲ ਮੀਡੀਆ। ਸਮਝਦੇ ਯਾਰ ਜਿਹੜੀ ਕੁੜੀ ਸੋਸ਼ਲ ਮੀਡੀਆ ਤੇ ਲੋਫਰ ਹੈ, ਹਰ ਕੁੜੀ ਜਿਹੜੀ ਸੋਸ਼ਲ ਮੀਡੀਆ ਤੇ ਲੋਫਰ ਨਹੀਂ, ਲੋਫਰ ਨੇ ਮੀਤੀ, ਸੁਰਲੀਨ, ਜਸਲ, ਇਹ ਲੋਫਰ ਨੇ। ਇਹ ਕੁੜੀਆਂ ਲੋਫਰ ਨਹੀਂ ਹੈ ਨਾ। ਬਰਾਊਨ ਕੁੜੀ ਜਿਹੜੀ ਆ ਵੈਲਡਿੰਗ ਕਰਦੀ ਹੈ, ਇਹ ਲੋਫਰ ਕੁੜੀਆਂ ਨਹੀਂ ਹੈ। ਇਹ ਸਾਰੇ ਇੱਕ ਅੱਖ ਨਾਲ ਹੀ ਵੇਖਦੇ ਨੇ ਵੀ ਜਿਹੜੀ ਸੋਸ਼ਲ ਮੀਡੀਆ ਤੇ ਆ ਗਈ ਉਹ ਤੇ ਫਿਰ ਹੈ ਹੀ ਗੇਮਰ। ਨਹੀਂ, ਐਦਾਂ ਨਹੀਂ ਹੁੰਦਾ।
ਕੋਈ ਕੁੜੀ ਫੋਟੋ ਪਾ ਦੇਵੇ, ਉੱਥੇ ਥੱਲੇ ਗਾਲਾਂ ਕੱਢਣ ਲੱਗ ਜਾਣਗੇ। ਜਿਹੜੇ ਵੀ ਪਿੰਡ 'ਚ ਇਸ ਤਰ੍ਹਾਂ ਦੀ ਮਤਲਬ ਬੀਜ ਆ ਨਾ, ਉਹਦੇ ਜੁੱਤੀ ਪਿੰਡ ਪਿੰਡੇ ਫੇਰੀ ਜਾਏ।
ਮਾਨ ਸਾਹਿਬ, ਅੱਧਾ ਗੰਦ ਤੇ ਤੁਹਾਡੀ ਇੱਕ ਸਟੋਰੀ ਨਾਲ ਸਾਫ਼ ਹੋ ਜੇ, ਪਰ ਤੁਸੀਂ ਨਹੀਂ ਪਾਣੀ ਸਟੋਰੀ। ਤੁਹਾਨੂੰ ਪਤਾ ਹੈ ਲੋਕਾਂ ਨੇ ਤੁਹਾਡੀ ਮਾਂ ਭੈਣ ਕਰ ਦੇਣੀ। ਉਹ ਪੇਜਾਂ ਲੈਣੇ ਜਿਹੜੇ ਤਿੰਨ ਚਾਰ ਜਣੇ ਆਏ ਨੇ। ਮਾਨ ਸਾਹਿਬ ਤਿੰਨ ਚਾਰ ਪੇਜਾਂ ਵਾਲੇ ਕੋਲ ਡਰਦੇ ਰਹਿੰਦੇ ਨੇ ਵੀ ਮੈਂ ਨਹੀਂ ਸਟੋਰੀ ਪਾਣੀ, ਹਾਏ ਮੇਰੀ ਮਾਂ ਭੈਣ ਕਰ ਦੇਣੀ। ਉਹ ਕਾਹਦਾ ਅੜ ਪੰਜਾਬੀ ਮਾਨ ਸਾਹਿਬ। ਚਲੋ ਮਾਨ ਸਾਹਿਬ ਦੀ ਢੂਈ ਚ ਬਾਹਰ ਨਿਕਲੀ, ਆਪਾਂ ਗੱਲ ਕਰਨ ਦੇ ਸੀ ਹਸਬੈਂਡ ਵਾਈਫ ਦੀ। ਹੁਣ ਆਪਾਂ ਇਹ ਵੀ ਨਹੀਂ ਕੁੜੀ ਨੂੰ ਕਹਿ ਸਕਦੇ ਕਿ ਵਿਆਹ ਤੱਕ ਸਬਰ ਰੱਖ, ਹਨਾ।
ਵੀ ਆਪਣੇ ਹਸਬੈਂਡ ਨਾਲ ਜੋ ਕਰਨਾ ਕਰੀ। ਆ ਕੁੱਲੜ ਪੀਜ਼ਾ ਵੇਖ ਲਓ, ਉਹ ਵੀ ਤੇ ਹਸਬੈਂਡ ਵਾਈਫ ਸੀ ਨਾ। ਮਤਲਬ ਕਿ ਮੇਰਾ ਕਹਿਣ ਦਾ ਮਤਲਬ ਕਿ ਤਾੜੀ ਦੋਨਾਂ ਥਾਂ ਵੱਜਦੀ ਏ। ਇਹਦੇ 'ਚ ਹਸਬੈਂਡ ਵਾਈਫ ਨੂੰ, ਕੁੜੀ ਮੁੰਡੇ ਦੋਨਾਂ ਨੂੰ ਐਜੂਕੇਟ ਹੋਣਾ ਪੈਣਾ। ਜੇ ਗੇਮ ਪਾਉਂਦੇ, ਮੁੰਡਾ ਮੋਬਾਈਲ ਬਾਹਰ ਕੱਢਦਾ, ਉਹਦੇ ਟੱਟਿਆਂ ਤੇ ਲੱਤ ਮਾਰੇ ਕੁੜੀ, ਜੇ ਕੁੜੀ ਕੱਢਦੀ ਏ ਉਹਦੇ ਗਿੱਚੀ ਤੇ ਰੱਖ ਕੇ ਦੋ ਮਾਰੇ। ਵੀ ਇਹ ਕੀ ਫੈਸ਼ਨ ਕਾਹਦਾ? ਮੋਬਾਈਲ ਨਾਲ ਕੀ ਜ਼ਿਆਦਾ ਕੱਸੇ ਵੱਜਦੇ ਨੇ? ਉੱਦਾਂ ਸਾਲੇ ਆ ਮਿੱਟੀ ਵੇਖ ਲਓ, ਸੋਸ਼ਲ ਮੀਡੀਆ ਤੇ ਰੌਲਾ ਪਾ ਜਾਂਦਾ, ਹਾਏ ਮੈਨੂੰ ਕੋਈ ਚੋਦਣ ਵਾਲਾ ਮਿਲ ਜੇ, ਮੈਂ ਜੋਨੀ ਸਿੰਸ ਨੂੰ ਦੇਣੀ, ਮੈਂ ਮੇਲ ਲਿਖੀ, ਮੇਰੀ ਜੋਨੀ ਸਿੰਸ ਨਾਲ ਫਿਲਮ ਆਉਣ ਲੱਗੀ। ਆ ਇੱਕ ਕਾਲੇ ਦੇ ਨਾਲ ਮੈਂ ਦੀ ਫਿਲਮ ਵੇਖੀ, 30 ਕੁ ਮਿੰਟ ਦੀ ਸੀ, ਪਹਿਲੇ 2 ਮਿੰਟ ਕਾਲਾ ਐਡਾ ਜ਼ੋਰ ਦੀ ਘੱਸਾ ਮਾਰ ਦੇਣਾ, ਪੂਰੇ 2.5 ਮਿੰਟ ਉੱਠਦੀ ਨਹੀਂ ਵੀਡੀਓ 'ਚ, ਨਹੀਂ ਉੱਠਦੀ, ਉਹਦੇ ਉੱਤੇ ਡਿੱਗੀ ਰਹਿੰਦੀ, ਉਹ ਥੱਲੇ ਹੀ ਘੱਸੇ ਮਾਰਨ ਡੇ। ਇਹ ਤੇ ਇਹਨਾਂ ਦੀ ਜੋ ਜਿਹੜੇ ਬੋਲਦੇ ਨੇ ਨਾ, ਉਹਨਾਂ ਦੇ ਕੱਖ ਨਹੀਂ ਹੁੰਦਾ। ਤੇ ਇਦਾਂ ਦੇ ਮੁੰਡੇ ਜਿਹੜੇ ਵੀਡੀਓ ਵਾਇਰਲ ਕਰਦੇ ਨੇ ਕੁੜੀ ਦੀ ਮਰਜ਼ੀ ਤੋਂ ਬਗੈਰ, ਹੈ ਤੁਹਾਨੂੰ ਬਲੈਕਮੇਲ ਕਰਦੇ ਨੇ, ਜੋ ਇਹ ਜਿਗਰਾ, ਇਹੀ ਤੇ ਟਾਈਮ ਹੁੰਦਾ ਕੁੜੀ ਨੂੰ ਆਪਣਾ ਸਟੈਂਡ ਲੈਣ ਦਾ। ਜੋ ਕੰਮ ਹੋਣਾ ਸੀ ਹੋ ਗਿਆ, ਤੁਸੀਂ ਕਿਹੜਾ ਗਲਤ ਹੋ? ਗਲਤ ਹੋ? ਕਿੰਨੇ ਮੁੰਡਿਆਂ ਨਾਲ ਤੁਹਾਡਾ ਰਿਲੇਸ਼ਨ ਹੈ? ਪੰਜਾਂ ਨਾਲ, ਸੱਤਾਂ ਨਾਲ? ਨਹੀਂ ਨਾ, ਤੁਹਾਡੇ ਮੰਗੇਤਰ ਨਾਲ ਸੀ ਨਾ, ਤੁਹਾਡੇ ਹਸਬੈਂਡ ਨਾਲ ਸੀ ਨਾ, ਉਹਨੇ ਵੀਡੀਓ ਵਾਇਰਲ ਕੀਤੀ ਨਾ, ਉਹ ਸਜ਼ਾ ਭੁਗਤੇ, ਤੁਸੀਂ ਕਿਉਂ ਭੁਗਤ ਰਹੇ ਹੋ? ਇਹਦੇ ਡੈਡੀ ਦਾ ਕੀ ਕਸੂਰ ਹੈ? ਇਹਦੇ ਡੈਡੀ ਨੇ, ਚਲੋ ਜੇ ਕੁੜੀ ਨੇ ਮੰਨ ਲਾ ਕਿਸੇ ਮੁੰਡੇ ਨਾਲ ਯਾਰੀ ਲਾਈ ਹੋਈ, ਜੇ ਇਹਨੂੰ ਮੰਨ ਲਓ ਗੁੱਸਾ ਵੀ ਹੈ, ਮੰਨ ਲਓ, ਮੈਂ ਇੱਕ ਗੱਲ ਕਰਨ ਡਿਆ, ਪਰ ਇਦਾਂ ਦੀ ਗੱਲ ਨਹੀਂ ਹੈ, ਮੈਨੂੰ ਪਤਾ ਕਿਹੜੇ ਕੀ ਨਿਕਲ ਕੇ ਆਣਾ ਵਿੱਚੋਂ, ਉਹਨਾਂ ਕਹਿਣਾ ਹਾਂ ਇਹਦੀ ਰਿਲੇਸ਼ਨ ਸੀ, ਪਰ ਮੰਨ ਲਓ ਜੇ ਰਿਲੇਸ਼ਨ ਵੀ ਸੀ, ਇਹਦੇ ਪਿਓ ਦਾ ਕੀ ਕਸੂਰ ਹੈ? ਇਦਾਂ ਦੇ ਫੁੱਦੂ ਬੰਦਿਆਂ ਨੂੰ ਸਜ਼ਾ ਦਿਵਾਉਣ ਵਾਸਤੇ ਇੰਡੀਆ 'ਚ ਕਾਨੂੰਨ ਹੈ। ਅੱਜ ਤੋਂ 2 ਸਾਲ ਪਹਿਲਾਂ ਵੀ ਚੰਡੀਗੜ੍ਹ ਯੂਨੀਵਰਸਿਟੀ 'ਚ ਕੇਸ ਹੋਇਆ ਸੀ, ਠੀਕ ਹੈ, ਉਦੋਂ 60 ਕੁੜੀਆਂ ਦੀ ਇੱਕ ਮੁੰਡੇ ਨੇ MMS leak ਕੀਤਾ ਸੀ। ਉਹ ਕੇਸ ਅਜੇ ਵੀ ਚੱਲ ਰਿਹਾ, ਚਲੋ ਸਜ਼ਾ ਤੇ ਨਹੀਂ ਹੋਈ, ਪਰ ਕੇਸ ਦਰਜ ਹੋ ਜਾਂਦੇ ਨੇ। ਸਜ਼ਾ ਹੋਈ ਵੀ ਸੀ ਇੱਕ ਕੇਸ 'ਚ, ਲੁਧਿਆਣੇ ਹੋਇਆ ਸੀ 2024 'ਚ, ਠੀਕ ਹੈ, ਉਹ ਵੀ ਪ੍ਰਭ ਭਾਜੀ ਵਾਂਗੂ ਬਲੈਕਮੇਲ ਕਰਦਾ ਸੀ, ਉਹਨੂੰ ਵੀ ਸਜ਼ਾ ਹੋਈ। ਇਹ ਤੁਹਾਡੇ ਤੇ ਵੇ ਵੀ ਤੁਸੀਂ ਕਿੱਦਾਂ, ਕਿੰਨੀ ਕੁ ਦਲੇਰੀ ਨਾਲ ਸਿਚੁਏਸ਼ਨ ਦਾ ਸਾਹਮਣਾ ਕਰਦੇ ਹੋ। ਹਾਂਜੀ, ਬਾਕੀ ਮੈਂ ਤੇ ਐਂਡ ਤੇ ਇਹੀ ਕਵਾਂਗਾ, ਮੋਦੀ ਜੀ ਕੈਸੀ ਇਹ ਜਨਰੇਸ਼ਨ ਹੈ।